ਤੇ ਤੁਹਾਨੂੰ ਲੱਗਦਾ ਵਾ ਵੀ ਹੁਣ ਪਹਿਲਾਂ ਨਾਲੋਂ ਲੋਕ ਜਿਹੜੇ ਨੇ ਥੋੜਾ ਅਵੇਅਰ ਹੋਣ ਲੱਗ ਗਏ, ਜਾਂ ਫਿਰ ਹਜੇ ਵੀ ਮਾਸ ਮਾਸ ਕਰ ਮੂਰਖ ਝਗੜੇ ਵਾਲੀ ਜਿਹੜੀ ਆਪਾਂ ਪੰਕਤੀ ਸੁਣਦੇ ਆ ਤੇ ਹਜੇ ਵੀ ਉਹਦੇ ਉੱਤੇ ਵੀ ਕਟਾਕਸ਼ ਕਰੀ ਜਾਂਦੇ ਨੇ, ਤੁਹਾਨੂੰ ਲੱਗਦਾ?
ਉਹਦੇ ਤੇ ਭਾਜੀ ਦੇਖੋ, ਉਹਦੇ ਤੇ ਭਾਜੀ ਕੋਈ ਕਟਾਸ ਕਰਨ ਵਾਲੇ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਹੀ ਆ।
ਹਾਂਜੀ।
ਇੱਥੇ ਤਾਂ ਆਪਣੇ ਕੋਲ ਜਿੰਨੇ ਛਕਣ ਆਉਂਦੇ ਆ ਸਾਰੇ ਛਕਣ ਵਾਲੀ ਆ, ਪਿਆਰ ਵਾਲੀ ਆ, ਕੋਈ ਨਹੀਂ ਆਉਂਦਾ ਇਹੋ ਜਿਹਾ।
ਆਫ ਦਾ ਕੈਮਰਾ ਮੈਨੂੰ ਕਹਿ ਰਹੇ ਸੀਗੇ ਵੀ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਤੁਹਾਡੀ ਇੰਨੀ ਕੁ ਜ਼ਿਆਦਾ ਨਿੰਦਿਆ ਕੀਤੀ ਆ, ਤੁਹਾਨੂੰ ਬਹੁਤ ਜ਼ਿਆਦਾ ਕੰਟਰੋਵਰਸੀਆਂ ਤੁਹਾਡੇ ਖਿਲਾਫ ਖੜੀਆਂ ਕੀਤੀਆਂ ਨੇ। ਤੁਸੀਂ ਕਹਿੰਦੇ ਸੀ ਵੀ ਧੰਨਵਾਦ ਆ ਉਹਨਾਂ ਦਾ ਵੀ ਉਹਨਾਂ ਨੇ ਇੰਨਾ ਜ਼ਿਆਦਾ ਤੁਹਾਡਾ ਰੌਲਾ ਪਾਇਆ ਤੇ ਇੱਥੇ ਤੁਹਾਡੇ ਕੋਲ ਮੇਲੇ ਲੱਗੇ ਪਏ ਨੇ ਅੱਜ।
ਉਹ ਤਾਂ ਭਾਜੀ ਉਹੀ ਗੱਲ ਕਰਦੇ ਨਾ ਮਹਾਰਾਜ ਜੀ, ਧੰਨਵਾਦ ਤਾਂ ਉਹਨਾਂ ਦਾ ਹੈਗਾ ਹੀ ਆ।
ਅੱਛਾ, ਇੱਕ ਨਾ ਸਾਨੂੰ ਉੜਦੀ ਉੜਦੀਆਂ ਖਬਰਾਂ ਆਈਆਂ ਨੇ, ਅਸੀਂ ਕਈ ਬੰਦੇ ਇਹ ਕਹਿੰਦੇ ਨੇ ਕਿ ਵੀ nihang ਨੇ ਜਿਹੜੇ ਛਤ੍ਰੀ ਭੋਜਨ ਵਾਲੇ, ਇਹਨਾਂ ਕੋਲ ਹਲਾਲ ਆ ਜਾਂ ਇਹਨਾਂ ਕੋਲ ਭੇਡਾਂ ਦਾ ਮਾਸ ਆ, ਇਦਾਂ ਦੀ ਬੜੇ ਅਫਵਾਹਾਂ ਉੱਡ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਰਾਜ ਅਫਵਾਹਾਂ ਦਾ ਇਦਾਂ ਵੀ ਦੇਖੋ, ਹੁਣ ਜਿਹੜੇ ਆਪਣੇ ਕੋਲ ਛਕਣ ਆਉਂਦੇ ਆ, ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ। ਹੁਣ ਜਿਹੜੇ ਬਜ਼ੁਰਗ ਆਪਣੇ ਕੋਲ ਆਉਂਦੇ ਆ ਉਹ ਪੱਕੇ ਗਾਹਕ ਨੇ ਮਹਾਰਾਜ ਜੀ, ਉਹਨਾਂ ਦੀਆਂ ਉਮਰਾਂ ਲੰਘੀਆਂ ਨੇ ਤੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਬੱਕਰਾ ਕਿ ਭੇਡ ਆ, ਪਹਿਲੀ ਗੱਲ।
ਜੀ ਜੀ। ਹਾਂਜੀ
ਬਾਕੀ ਜੇ ਕਿਸੇ ਨੂੰ ਸ਼ੰਕਾ ਵਾ, ਉਹ ਆਪਾਂ ਨੂੰ ਨੰਬਰ ਹੈਗਾ, ਮੋਬਾਈਲ ਨੰਬਰ 9876844494, ਆਪਣੇ ਨਾਲ ਕੰਟੈਕਟ ਕਰ ਲੇ।
ਜੀ ਜੀ
ਜੇ ਕਿਸੇ ਨੂੰ ਇਹ ਆ ਵੀ ਝਟਕਾ ਨਹੀਂ ਹੁੰਦਾ, ਉਹ ਵੀ ਕੰਟੈਕਟ ਕਰ ਲੈਣ। ਤੇ ਮਹਾਰਾਜ ਬਾਕੀ ਜੇ ਕਿਸੇ ਨੂੰ ਹੈਗੀ ਕੋਈ ਦਿਲ 'ਚ ਤੇ ਆਪਾਂ ਨੂੰ ਫੋਨ ਕਰ ਲੈਣ ਬੇਝਿਜਕ।
ਜੀ
100 ਦਾ 101% ਮਹਾਰਾਜ ਸ਼ੰਕਾ ਕੱਢਾਂਗੇ।
ਜੀ। ਵੀ ਜਿਹੜੇ ਕਟਾਕਸ਼ ਕਰਦੇ ਸੀ, ਪਰ ਜਦੋਂ ਇੱਥੇ ਆ ਕੇ ਜਦੋਂ ਤੁਹਾਡੇ ਨਾਲ ਲੋਕ ਗੱਲਬਾਤ ਕਰਦੇ ਆ, ਤੁਹਾਡੇ ਨਾਲ ਇੱਥੇ ਹਰ ਚੀਜ਼ ਇੱਥੇ ਕੋਈ ਛਕ ਕੇ ਜਾਂਦੇ ਨੇ, ਉਦੋਂ ਉਹਨਾਂ ਦਾ ਕੀ ਨਜ਼ਰੀਆ ਹੁੰਦਾ ਤੁਹਾਡੇ ਪ੍ਰਤੀ?
ਪਿਆਰ,
ਠੀਕ ਹੈ ਜੀ, ਠੀਕ ਹੈ।
ਉਦੋਂ ਪਿਆਰ ਹੀ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੋਂ ludhiana ਦੇ ਵਿੱਚ ਆਏ ਆ ਵੀਰ ਹਰਜਿੰਦਰ ਸਿੰਘ ਧਾਰੋਵਾਲੀ ਉਹਨਾਂ ਦੇ ਕੋਲ, ਜਿਨ੍ਹਾਂ ਨੂੰ ਤੁਸੀਂ ਬਹੁਤ ਦਿਨਾਂ ਤੋਂ ਵੇਖ ਵੀ ਰਹੇ ਹੋ, ਇਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਵੀ ਹੋ ਰਹੀਆਂ ਨੇ। ਛਤ੍ਰੀ ਭੋਜਨ ਦਾ ਪੜਾਅ ਜੋ ਚਲਾ ਰਹੇ ਨੇ ludhiana ਦੇ ਵਿੱਚ, ਵੀਰ ਉਹਨਾਂ ਨਾਲ ਫਤਿਹ ਦੀ ਸਾਂਝ ਪਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਤ੍ਰੀ ਭੋਜਨ ਵਿਸ਼ਵ ਦੇ ਰਾਜੇ, ਇਹ ਲੋਗੋ ਤੇ ਵਿਚਾਰਧਾਰਾ ਪਹਿਲਾਂ ਬੜੀ ਹੋ ਗਈ ਹੈ ਨਾ, ਤੇ ਬੜਿਆਂ ਨੇ ਤੁਹਾਨੂੰ ਨਿੰਦ ਵੀ ਲਿਆ, ਬੜਿਆਂ ਨੇ ਤੁਹਾਨੂੰ ਕਟਾਕਸ਼ ਵੀ ਕਰ ਲਿਆ। ਇੱਕ ਸਮਾਂ ਇਦਾਂ ਦਾ ਸੀਗਾ ਜਦੋਂ ਤੁਸੀਂ ਇਸ ਪੜਾਅ ਤੇ ਆਉਂਦੇ ਸੀਗੇ, ਤੁਸੀਂ ਮੈਨੂੰ ਦੱਸਦੇ ਹੁੰਦੇ ਸੀਗੇ ਵੀ ਕਈ ਵਾਰ ਵਰਤਾਰਾ ਤੁਹਾਨੂੰ ਸੁੱਟਣਾ ਵੀ ਪੈਂਦਾ ਸੀਗਾ। ਉਹ ਦਿਨ ਤੇ ਅੱਜ ਦੇ ਦਿਨ 'ਚ ਕੀ ਫਰਕ ਆ?
ਅੱਜ ਮਹਾਰਾਜ ਆ ਦੇਖੋ ਹੁਣ ਵਰਤਾਰਾ ਫਤਿਹ ਹੋ ਗਿਆ। ਅਜੇ ਵੀ ਭਰਾ ਕਹਿੰਦੇ ਵੀ ਜੋ ਕੁਛ ਹੈਗਾ ਮਾੜਾ ਮੋਟਾ ਵਰਤਾ ਦਿਓ। ਤੇ ਕਿਰਪਾ ਮਹਾਰਾਜ ਦੀ, ਬਹੁਤ ਪਿਆਰ ਦਿੱਤਾ। ਕੱਲੇ ਲੁਧਿਆਣੇ ਵਾਲਿਆਂ ਨੇ ਨਹੀਂ, ਪੰਜਾਬ ਤੋਂ ਬਾਹਰਲੇ ਮੁਲਕਾਂ ਤੋਂ ਵੀ ਬਹੁਤ ਦੂਰੋਂ ਦੂਰੋਂ ਆਏ ਆ, ਬਾਹਰਲੀਆਂ ਕੰਟਰੀਆਂ ਤੋਂ ਭਰਾ ਆਏ ਆ। ਉਹਨਾਂ ਨੇ ਮਤਲਬ ਆ ਕੇ ਆਪਣੇ ਕੋਲ ਟੇਸਟ ਵੀ ਕੀਤਾ, ਉਸ ਤੋਂ ਬਾਅਦ ਪਸੰਦ ਵੀ ਕੀਤਾ, ਪੈਕ ਵੀ ਕਰਾ ਕੇ ਲੈ ਗਏ। ਪਿਆਰ ਬਹੁਤ ਦਿੱਤਾ।
ਜੀ
ਤਾਂ ਉਹਨਾਂ ਦੇ ਪਿਆਰ ਦੀ ਬਦੌਲਤ ਹੀ ਸ਼ਾਇਦ ਜਿਹੜਾ ਵੀ ਅਸੀਂ ਬਟੇਰ ਐਤਵਾਰ ਲਾਏ ਸੀਗੇ ਤੇ ਹੁਣ ਰੋਜ਼ ਲਾਉਣ ਲੱਗ ਪਏ ਆ। ਬੱਕਰਾ ਵੀ ਇੱਕ ਦਿਨ ਵਾਸਤੇ ਲਾਇਆ ਸੀ ਹਫ਼ਤੇ 'ਚ ਤੇ ਮਹਾਰਾਜ ਡੇਲੀ ਲਵਾਤਾ, ਸੋ ਉਹਨਾਂ ਦੀ ਕਿਰਪਾ ਹੀ ਆ।
ਜੀ। ਤੇ ਤੁਹਾਨੂੰ ਲੱਗਦਾ ਵਾ ਵੀ ਹੁਣ ਪਹਿਲਾਂ ਨਾਲੋਂ ਲੋਕ ਜਿਹੜੇ ਨੇ ਥੋੜਾ ਅਵੇਅਰ ਹੋਣ ਲੱਗ ਗਏ, ਜਾਂ ਫਿਰ ਹਜੇ ਵੀ ਮਾਸ ਮਾਸ ਕਰ ਮੂਰਖ ਝਗੜੇ ਵਾਲੀ ਜਿਹੜੀ ਆਪਾਂ ਪੰਕਤੀ ਸੁਣਦੇ ਆ ਤੇ ਹਜੇ ਵੀ ਉਹਦੇ ਉੱਤੇ ਵੀ ਕਟਾਕਸ਼ ਕਰੀ ਜਾਂਦੇ ਨੇ, ਤੁਹਾਨੂੰ ਲੱਗਦਾ?
ਉਹਦੇ ਤੇ ਭਾਜੀ ਦੇਖੋ, ਉਹਦੇ ਤੇ ਭਾਜੀ ਕੋਈ ਕਟਾਸ ਕਰਨ ਵਾਲੇ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਹੀ ਆ।
ਹਾਂਜੀ।
ਇੱਥੇ ਤਾਂ ਆਪਣੇ ਕੋਲ ਜਿੰਨੇ ਛਕਣ ਆਉਂਦੇ ਆ, ਸਾਰੇ ਛਕਣ ਵਾਲੇ ਆ, ਪਿਆਰ ਵਾਲੇ ਆ, ਕੋਈ ਨਹੀਂ ਆਉਂਦਾ ਇਹੋ ਜਿਹਾ।
ਹਾਂਜੀ, ਠੀਕ ਆ।
ਤੇ ਇਹੋ ਜਿਹੇ 2-4% ਹੋਣੇ ਵੀ ਚਾਹੀਦੇ ਆ। ਜੇ ਉਹ ਮੁੱਦਾ ਨਾ ਚੱਕਣ ਤੇ ਫਿਰ ਇਦਾਂ ਰੌਲਾ ਨਹੀਂ ਮਿਲਦਾ। ਜੇ ਸ਼ਾਇਦ ਉਹ ਮੁੱਦਾ ਨਾ ਚੱਕਦੇ ਤੇ ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮਾਸ ਖਾਣਾ ਚਾਹੀਦਾ ਕਿ ਨਹੀਂ।
ਤੁਸੀਂ ਗੱਲ ਕਰ ਜੀ। ਜੀ।
ਉਹਨਾਂ ਦੇ ਮੁੱਦਾ ਚੱਕਣ ਕਰਕੇ ਗੱਲ ਫਿਰ ਲੋਕਾਂ ਨੇ ਸਰਚ ਕੀਤਾ।
ਜੀ।
ਤੇ ਇਸ ਕਰਕੇ ਜੋ ਕੁਝ ਹੁੰਦਾ ਮਹਾਰਾਜ ਵਧੀਆ ਹੀ ਕਰਦੇ ਹੁੰਦੇ ਆ।
ਜੀ। ਤੁਸੀਂ
ਅੱਗੇ ਵੀ ਮਹਾਰਾਜ ਕਿਰਪਾ ਕਰਨਗੇ, ਵਧੀਆ ਹੀ ਹੋਏਗਾ।
ਜੀ, ਤੁਸੀਂ ਆਫ the camera ਮੈਨੂੰ ਕਹਿ ਰਹੇ ਸੀਗੇ ਵੀ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਤੁਹਾਡੀ ਇੰਨੀ ਕੁ ਜ਼ਿਆਦਾ ਨਿੰਦਿਆ ਕੀਤੀ ਆ, ਤੁਹਾਨੂੰ ਬਹੁਤ ਜ਼ਿਆਦਾ ਕੰਟਰੋਵਰਸੀਆਂ ਤੁਹਾਡੇ ਖਿਲਾਫ ਖੜੀਆਂ ਕੀਤੀਆਂ ਨੇ। ਤੁਸੀਂ ਕਹਿੰਦੇ ਸੀ ਵੀ ਧੰਨਵਾਦ ਆ ਉਹਨਾਂ ਦਾ ਵੀ ਉਹਨਾਂ ਨੇ ਇੰਨਾ ਜ਼ਿਆਦਾ ਤੁਹਾਡਾ ਰੌਲਾ ਪਾਇਆ ਤੇ ਇੱਥੇ ਤੁਹਾਡੇ ਕੋਲ ਮੇਲੇ ਲੱਗੇ ਪਏ ਨੇ ਅੱਜ।
ਉਹ ਤਾਂ ਭਾਈ ਉਹੀ ਗੱਲ ਕਰਦੇ ਨਾ ਮਹਾਰਾਜ ਜੀ, ਧੰਨਵਾਦ ਤਾਂ ਉਹਨਾਂ ਦਾ ਹੈਗਾ ਹੀ ਆ।
ਹਾਂਜੀ।
ਤੇ ਅੱਜ ਵੀ ਹੁਣ ਆ ਪਿੱਛੇ ਜੇ ਬਟੇਰ ਦੀ ਫੋਟੋ ਪਾਈ ਸੀ, ਵੀਡੀਓ ਪਾਈ ਸੀ, ਤੇ ਉਹਦੇ ਤੇ ਵੀ ਬਹੁਤ ਕੁਝ ਲਿਖਦੇ ਪਏ ਆ। ਸੋ ਉਹਨਾਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦਾ ਕੰਮ ਆ ਬੋਲਣਾ, ਕਹਿੰਦੇ ਅਸੀਂ ਆਪਣੀ ਚਾਲ ਚੱਲਦੇ ਪਏ ਆ।
ਜੀ। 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 ਅੱਛਾ, ਇੱਕ ਨਾ ਸਾਨੂੰ ਉੜਦੀ ਉੜਦੀਆਂ ਖਬਰਾਂ ਆਈਆਂ ਨੇ, ਅਸੀਂ ਕਈ ਬੰਦੇ ਇਹ ਕਹਿੰਦੇ ਨੇ ਕਿ ਵੀ nihang singh ਨੇ ਜਿਹੜੇ ਛਤ੍ਰੀ ਭੋਜਨ ਵਾਲੇ, ਇਹਨਾਂ ਕੋਲ ਹਲਾਲ ਆ ਜਾਂ ਇਹਨਾਂ ਕੋਲ ਭੇਡਾਂ ਦਾ ਮਾਸ ਆ, ਇਦਾਂ ਦੀ ਬੜੇ ਅਫਵਾਹਾਂ ਉੱਡ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮਹਾਰਾਜ ਅਫਵਾਹਾਂ ਦਾ ਇਦਾਂ ਵੀ ਦੇਖੋ, ਹੁਣ ਜਿਹੜੇ ਆਪਣੇ ਕੋਲ ਛਕਣ ਆਉਂਦੇ ਆ, ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ। ਹੁਣ ਜਿਹੜੇ ਬਜ਼ੁਰਗ ਆਪਣੇ ਕੋਲ ਆਉਂਦੇ ਆ, ਉਹ ਪੱਕੇ ਗਾਹਕ ਨੇ।
ਜੀ। ਜੀ।
ਮਹਾਰਾਜ ਉਹਨਾਂ ਦੀਆਂ ਉਮਰਾਂ ਲੰਘੀਆਂ ਨੇ ਤੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਬੱਕਰਾ ਕਿ ਭੇਡ ਆ, ਪਹਿਲੀ ਗੱਲ।
ਹਾਂਜੀ।
ਬਾਕੀ ਜੇ ਕਿਸੇ ਨੂੰ ਸ਼ੰਕਾ ਵਾ, ਉਹ ਆਪਾਂ ਨੂੰ ਨੰਬਰ ਹੈਗਾ, ਮੋਬਾਈਲ ਨੰਬਰ 9876844494, ਆਪਣੇ ਨਾਲ ਕੰਟੈਕਟ ਕਰ ਲੇ।
ਜੀ। ਜੀ।
ਜੇ ਕਿਸੇ ਨੂੰ ਇਹ ਆ ਵੀ ਝਟਕਾ ਨਹੀਂ ਹੁੰਦਾ, ਉਹ ਵੀ ਕੰਟੈਕਟ ਕਰ ਲੈਣ। ਤੇ ਇੰਸਟਾਗ੍ਰਾਮ ਦੀ ਆਈਡੀ ਆ chatribhojan, ਉਹਦੇ ਤੇ ਨਵੀਂ ਅਪਡੇਟ ਮਿਲਦੀ ਰਹਿੰਦੀ ਆ, ਉਹਦੇ ਨੂੰ ਫੋਲੋ ਕਰ ਲਓ ਇੰਸਟਾਗ੍ਰਾਮ ਦੀ ਆਈਡੀ ਨੂੰ।
ਹਾਂਜੀ। ਹਾਂਜੀ।
ਤੇ ਮਹਾਰਾਜ ਬਾਕੀ ਜੇ ਕਿਸੇ ਨੂੰ ਹੈਗੀ ਕੋਈ ਦਿਲ 'ਚ ਤੇ ਆਪਾਂ ਨੂੰ ਫੋਨ ਕਰ ਲੈਣ ਬੇਝਿਜਕ।
ਜੀ।
100 ਦਾ 101% ਮਹਾਰਾਜ ਸ਼ੰਕਾ ਕੱਢਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ।
ਜੀ। ਜੀ। ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜੇ ਸ਼ੰਕਾ ਹਜੇ ਵੀ ਕਰੀ ਜਾਂਦੇ ਨੇ, ਇਹ ਕਿਤੇ ਨਾ ਕਿਤੇ ਆਪਣਿਆਂ ਤੋਂ ਹੀ ਬਹੁਤ ਜ਼ਿਆਦਾ ਜੈਲਸ ਫੀਲ ਕਰ ਰਹੇ ਨੇ, ਜਾਂ ਇਹਨਾਂ ਨੂੰ ਇਹ ਲੱਗਦਾ ਵੀ ਸਾਡੇ ਨਾਲ ਜਾਂਦੇ ਕੰਮਕਾਜ ਕਿਉਂ ਚੱਲ ਗਏ ਨੇ?
ਗੱਲ ਤਾਂ ਇਹ ਆ ਵੀ ਇਹ ਕਹਿੰਦੇ ਸੀ ਇਹਨਾਂ ਵੀ ਨਿਹੰਗਾਂ ਨੂੰ ਭੰਡਣਾ ਹੁੰਦਾ ਸੀ ਯਾਰ ਤਾਂ, ਤੇ ਹੁਣ ਮਹਾਰਾਜ ਦੀ ਕਿਰਪਾ ਨਾਲ nihang ਸਿੰਘਾਂ ਨੇ ਪੜਾਅ ਖੋਲ੍ਹਣੇ ਸ਼ੁਰੂ ਕਰਤੇ।
ਜੀ। ਜੀ।
ਠੀਕ ਹੈ ਨਾ ਜੀ, ਵਿਹਲੇ ਫਿਰਦੇ ਸੀ ਅੱਗੇ, ਤੇ ਹੁਣ ਥਾਂ ਥਾਂ ਪੜਾਅ ਖੋਲ੍ਹਣ ਨੇ, ਪਹਿਲਾਂ ਦੇਗਾਂ ਦੇ ਲਾਏ, ਹੁਣ ਛਤ੍ਰੀ ਭੋਜਨ ਦੇ ਲਾਏ।
ਜੀ। ਜੀ।
ਸੋ ਇਹਨਾਂ ਨੂੰ ਹੁਣ ਇਹ ਦਿੱਕਤ ਆ, ਪਹਿਲਾਂ ਤਾਂ ਜੇ ਉਹ ਵਿਹਲੇ ਫਿਰਦੇ ਸੀ ਤਾਂ ਮਾੜੇ ਲੱਗਦੇ, ਜੇ ਹੁਣ ਕਿਰਤ ਕਰਨ ਲੱਗ ਪਏ ਤੇ ਤਾਂ ਵੀ ਚੁੱਭਦੇ ਆ। ਸੋ ਇਹ ਪਨੀਰੀ ਉਹੀ ਆ, ਇਹਨਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ। ਇਹ ਮਹਾਰਾਜ ਵੇਲੇ ਵੀ ਹੁੰਦੇ ਸੀ, ਇਹ ਉਦੋਂ ਵੀ ਭੰਡਦੇ ਰਹੇ ਆ, ਤੇ ਇਹਨਾਂ ਨੇ ਗਾਂਹ ਵੀ ਭੰਡਣਾ।
ਜੀ। ਜੀ।
ਸੋ ਇਹਨਾਂ ਦੀ ਪਰਵਾਹ ਨਹੀਂ ਕਰਦੇ ਅਸੀਂ।
ਜੀ।
ਅਸੀਂ ਉਹਨਾਂ ਨੂੰ ਨੋਟ ਕਰਦੇ ਆ ਜਿਹੜੇ ਭਰਾ ਸਾਨੂੰ ਪਿਆਰ ਕਰਦੇ ਆ, ਜੋ ਉਹਨਾਂ ਵਾਸਤੇ ਅਸੀਂ ਵੱਧ ਤੋਂ ਵੱਧ ਵਧੀਆ ਸਮਾਨ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਮਹਾਰਾਜ ਸਵਾਦ ਦੇ ਸਕੀਏ।
ਜੀ। ਜੀ।
ਬਾਕੀ ਇਹਨਾਂ ਦੀ ਪਰਵਾਹ ਨਹੀਂ ਕਰਦੇ ਨਿੰਦਕਾਂ ਦੀ।
ਨਹੀਂ, ਬਹੁਤ ਚੰਗੀ ਗੱਲ ਆ। ਵੈਸੇ ਅੱਗੇ ਦੇ ਅੱਗੇ ਤੁਹਾਡੇ ਹੁਣ ਇਨ ਫਿਊਚਰ ਕੀ ਪਲਾਨ ਨੇ ਵੀ ਤੁਸੀਂ ਇੱਥੇ ਹੁਣ ਕੀ ਕੀ ਨਵੀਂ ਕੰਟਰੋਵਰਸੀ ਤੇ ਕੀ ਕੀ ਨਵੇਂ ਨਵੇਂ ਕਟਾਕਸ਼ ਵਾਲੀਆਂ ਚੀਜ਼ਾਂ ਬਾਕੀਆਂ ਦੇ ਨਾਲ ਪੇਸ਼ ਕਰੋਗੇ ਸਾਹਮਣੇ?
ਮਹਾਰਾਜ ਇੱਥੇ ਮਹਾਰਾਜ ਜੋ ਕਰਨਗੇ ਕਿਰਪਾ ਉਸ ਹਿਸਾਬ ਨਾਲ ਲਾਵਾਂਗੇ, ਪਰ ਇਹ ਆ ਵੀ ਪਿੱਛੇ ਤਾਂ ਨਹੀਂ ਹਟਦੇ।
ਜੀ।
ਵਧਾਵਾਂਗੇ ਹੋਰ ਵਰਤਾਰਾ ਅੱਗੇ, ਹੋਰ ਬਹੁਤ ਕੁਝ ਚੈੱਕ ਕਰਾਵਾਂਗੇ, ਚੀਜ਼ਾਂ ਖਵਾਵਾਂਗੇ, ਮਹਾਰਾਜ ਕਿਰਪਾ ਕਰਨਗੇ, ਜਿਵੇਂ ਜਿਵੇਂ ਆਊਗਾ ਆਪਣੇ ਕੋਲ ਸਮਾਨ ਉਵੇਂ ਉਵੇਂ ਟੇਸਟ ਕਰਾਵਾਂਗੇ।
ਜੀ, ਤੇ ਲੁਧਿਆਣੇ ਵਾਲਿਆਂ ਦਾ ਪਿਆਰ ਕਿੱਦਾਂ ਦਾ ਮਿਲ ਰਿਹਾ ਕੁਛ?
ਬਹੁਤ ਵਧੀਆ ਮਹਾਰਾਜ, ਆ ਦੇਖੋ 11 ਵਜੇ ਆਏ ਸੀ, ਆ 2:30 2:45 ਹੋਏ ਆ, ਵਿਹਲੇ ਆ, ਬਾਹਰ ਚੱਕਣ ਲੱਗੇ ਆ ਵਰਤਾਰਾ।
ਠੀਕ ਹੈ ਜੀ।
ਤੇ ਇਹਨੂੰ ਹੀ ਕਿਰਪਾ ਕਹਿੰਦੇ ਆ, ਹੋਰ ਕਿਰਪਾ ਕਿਹਨੂੰ ਕਹਿੰਦੇ ਆ।
ਜੀ ਬਿਲਕੁਲ। ਤੇ ਜਾਂਦੇ ਜਾਂਦੇ ਹੁਣ ਤੁਸੀਂ ਦੋ ਵਿਚਾਰ ਕਟਾਕਸ਼ ਕਰਨ ਵਾਲਿਆਂ ਦਾ ਜੇ ਕੋਈ ਧੰਨਵਾਦ ਕਰਨਾ ਹੋਵੇ।
ਧੰਨਵਾਦ ਮਹਾਰਾਜ ਉਹਨਾਂ ਦਾ ਸਦਾ ਹੀ ਕਰੀਦਾ ਵੀ ਜੇ ਉਹ ਨਾ ਨਿੰਦਦੇ ਤੇ ਸ਼ਾਇਦ ਹੁਣ ਉਹ ਵੀ ਹੁਣ ਜਿਹੜੀ ਬਟੇਰ ਦੀ ਵੀਡੀਓ ਪਾਈ ਆ, ਉਹ 'ਚ ਵੀ ਉਹ ਕਮੈਂਟ ਲਿਖ ਰਹੇ ਨੇ, ਉਹ ਫਿਰ ਉਹ ਲੋਕਾਂ 'ਚ ਸਾਕਸ਼ ਪੈਦਾ ਹੁੰਦੀ ਆ ਵੀ ਦੇਖ ਕੇ ਆਈਏ ਬਟੇਰ ਹੈ ਕੀ ਚੀਜ਼ ਆ।
ਜੀ। ਜੀ। ਜੀ।
ਸੋ ਉਹਨਾਂ ਦਾ ਹਮੇਸ਼ਾ ਹੀ ਧੰਨਵਾਦ ਆ।
ਜੀ।
ਤੇ ਸ਼ਾਇਦ ਉਹਨਾਂ ਦੇ ਨਿੰਦਿਆ ਕਰਕੇ ਹੀ ਆਪਣਾ ਕੰਮ ਵਧੀਆ ਚੱਲਦਾ ਪਿਆ।
ਜੀ।
ਕੋਈ ਚੱਕਰ ਨਹੀਂ, ਬਾਕੀ ਚੜ੍ਹਦੀ ਕਲਾ ਵਾ ਮਹਾਰਾਜ ਨੇ। ਦੇਖੋ ਇਹ ਤਾਂ ਹਰੇਕ ਦੀ ਸੋਚ ਸਮਝ ਆ, ਕਿਸੇ ਦੀ ਜਿੰਨੀ ਕੁ ਸਮਝ ਹੈਗੀ ਆ ਉਹਨਾਂ ਉਹਨੂੰ ਪਤਾ ਵਾ।
ਜੀ। ਪਰ ਤੁਹਾਨੂੰ ਐਂ ਲੱਗ ਰਿਹਾ ਵੀ ਜਿਹੜੇ ਉੱਥੇ ਕਟਾਕਸ਼, ਚਲੋ ਇਹ ਗੱਲ ਦੁਬਾਰਾ ਵਾਰ-ਵਾਰ ਆਈ ਜਾਂਦੀ ਹੈ ਮੁੱਖ ਤੇ, ਵੀ ਜਿਹੜੇ ਕਟਾਕਸ਼ ਕਰਦੇ ਸੀ, ਪਰ ਜਦੋਂ ਇੱਥੇ ਆ ਕੇ ਜਦੋਂ ਤੁਹਾਡੇ ਨਾਲ ਲੋਕ ਗੱਲਬਾਤ ਕਰਦੇ ਆ, ਤੁਹਾਡੇ ਨਾਲ ਇੱਥੇ ਹਰ ਚੀਜ਼ ਇੱਥੇ ਕੋਈ ਛਕ ਕੇ ਜਾਂਦੇ ਨੇ, ਉਦੋਂ ਉਹਨਾਂ ਦਾ ਕੀ ਨਜ਼ਰੀਆ ਹੁੰਦਾ ਤੁਹਾਡੇ ਪ੍ਰਤੀ?
ਪਿਆਰ।
ਠੀਕ ਹੈ ਜੀ।
ਉਦੋਂ ਪਿਆਰ ਹੀ ਹੁੰਦਾ।
ਠੀਕ ਹੈ। ਨਹੀਂ, ਕਈ ਪਿਛਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਕਿਹਾ ਸੀ ਨਾ, ਕਈ ਬੰਦੇ ਤੁਹਾਨੂੰ ਇੱਥੇ ਆ ਕੇ ਤੁਹਾਨੂੰ ਕਈਆਂ ਨੇ ਕਿਹਾ ਵੀ ਅਸੀਂ ਇਦਾਂ ਕਰ ਦਾਂਗੇ, ਜੇ ਕਰ ਦਾਂਗੇ, ਤੇ ਦਾਲ ਫੁਲਕਾ ਲੱਗਣਾ ਚਾਹੀਦਾ ਵਾ।
ਉਹ ਪਰ ਪਹਿਲਾਂ ਹੀ ਸਟਾਰਟਿੰਗ 'ਚ, ਹੁਣ ਨਹੀਂ ਹੈ, ਹੁਣ ਕੋਈ ਨਹੀਂ ਹੈਗਾ।
ਹੂੰ।
ਹੁਣ ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਇੰਨੀ ਕੁ ਫੌਜ ਆਉਂਦੀ ਆ ਆਪਣੇ ਕੋਲ ਛਕਣ ਕਿ ਹੁਣ ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ।
ਜੀ।
ਜੇ ਕੋਈ ਇੱਥੇ ਆ ਕੇ ਗਲਤ ਵਚਨ ਕਰੇ, ਜਿਹੜੇ ਛਕਣ ਆਏ ਉਹ ਖੁਦ ਹੀ ਜਵਾਬ ਦੇ ਦਿੰਦੇ ਆ, ਸਾਨੂੰ ਬੋਲਣਾ ਨਹੀਂ ਪੈਂਦਾ।
ਜੀ, ਮਤਲਬ ਇਹ ਤੁਹਾਡਾ ਪਿਆਰ ਬਣ ਰਿਹਾ ਵਾ ਸਾਰੇ ਲੁਧਿਆਣੇ ਵਾਸੀਆਂ ਦੇ ਨਾਲ, ਪੂਰੇ ਪੰਜਾਬ ਵਾਲਿਆਂ ਨਾਲ, ਕਿਉਂਕਿ ਹੁਣ ਤਾਂ ਤੁਸੀਂ ਵਰਲਡ ਵਾਈਡ ਵਾਇਰਲ ਹੋਏ ਹੋਏ ਆ।
ਪੂਰੇ ਵਰਲਡ, ਵਿਸ਼ਵ ਦੇ ਰਾਜੇ, ਵਿਸ਼ਵ ਦੇ ਰਾਜੇ ਆ ਮਾਰੇ ਪੂਰੇ ਵਰਲਡ 'ਚ।
ਜੀ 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 ਬਿਲਕੁਲ।
ਪੂਰੇ ਵਰਲਡ ਦੇ ਪਿਆਰ ਦੇ ਰਹੇ ਆ, ਜਿੱਥੇ ਵੀ ਭਰਾ ਬੈਠੇ ਆ, ਜਿੱਥੋਂ ਬਾਹਰਲੇ ਮੁਲਕਾਂ 'ਚ ਆਉਂਦੇ ਆ ਤੇ ਬਹੁਤ ਪਿਆਰ ਦਿੰਦੇ ਆ, ਛਕ ਕੇ ਜਾਂਦੇ ਆ, ਪੈਕ ਕਰਾ ਕੇ ਲੈ ਜਾਂਦੇ ਆ।
ਜੀ।
ਹੋਰ ਪਿਆਰ ਆਪਾਂ ਨੂੰ ਕੀ ਚਾਹੀਦਾ।
ਜੀ।
ਇੱਕ ਨੇ ਸਤਿਕਾਰ ਦਿੰਦੇ ਆ, ਨਵੇਂ ਸ਼ਹਿਰ ਤੋਂ ਕੋਈ ਸਪੈਸ਼ਲ ਕਹਿੰਦਾ ਬਾਬਾ ਜੀ ਆਏ ਆ, ਕੋਈ ਕਹਿੰਦਾ ਬਾਬਾ ਜੀ ਫਲਾਣੇ ਜਿਹੇ ਸ਼ਹਿਰ ਤੋਂ ਸਪੈਸ਼ਲ ਆਏ ਆ। ਅੱਜ ਭਾਈ ਸਾਹਿਬ ਦਿੱਲੀ ਤੋਂ ਆਏ ਸੀ ਇੱਕ, ਉਹ ਕਹਿੰਦੇ ਵੀ ਲੁਧਿਆਣੇ ਆਏ ਸੀ ਤੇ ਮਹਾਰਾਜ ਛਕਣ।
ਜੀ।
ਤੇ ਇਸ ਕਰਕੇ ਬਹੁਤ ਵਧੀਆ ਖੁਸ਼ੀ ਮਹਿਸੂਸ ਹੁੰਦੀ ਆ ਤੇ ਮਾਣ ਮਹਿਸੂਸ ਹੁੰਦਾ ਕਿ ਚਲੋ ਇੰਨਾ ਸਤਿਕਾਰ ਦਿੰਦੇ ਇੰਨੀ ਦੂਰੋਂ ਦੂਰੋਂ ਆ ਕੇ।
ਜੀ। ਇੱਕ ਗੱਲ ਜਾਂਦੇ ਜਾਂਦੇ ਮੈਂ ਤੁਹਾਡੇ ਨਾਲ ਇਹ ਕਰਨੀ ਚਾਹੁੰਦਾ ਸੀਗਾ ਵੀ ਜਿਵੇਂ ਤੁਸੀਂ ਆਪਣੇ ਪੜਾਅ ਦਾ ਨਾਮ ਛਤ੍ਰੀ ਭੋਜਨ ਰੱਖਿਆ, ਛਤ੍ਰੀ ਭੋਜਨ ਦੇ ਨਾਂ ਤੇ ਹੀ ਸਾਰੇ ਹੋਰ ਵੀ nihangsingh ਪੜਾਅ ਖੋਲ੍ਹਣ ਲੱਗ ਗਏ ਨੇ, ਪਰ ਤੁਸੀਂ ਉਹਨਾਂ ਨਾਲ ਕਦੇ ਵਿਚਾਰ ਵਟਾਂਦਰਾ ਨਹੀਂ ਕੀਤਾ ਕਿ ਤੁਸੀਂ ਆਪਣੇ ਨਾਮ ਰੱਖੋ, ਕਿਉਂਕਿ ਛਤ੍ਰੀ ਭੋਜਨ ਤੁਹਾਡਾ ਇੱਕ ਤਰ੍ਹਾਂ ਦਾ ਹੁਣ ਬ੍ਰਾਂਡ ਬਣ ਚੁੱਕਿਆ ਵਾ।
ਮਹਾਰਾਜ ਜੀ, ਛਤ੍ਰੀ ਭੋਜਨ ਬ੍ਰਾਂਡ ਸੀ, ਬ੍ਰਾਂਡ ਹੈ, ਬ੍ਰਾਂਡ ਹੀ ਰਹਿਣਾ ਵਾ, ਕਿਉਂਕਿ ਇਹ ਸਾਡਾ ਨਹੀਂ ਹੈਗਾ।
ਜੀ। ਜੀ।
ਇਹ ਛਤ੍ਰੀ ਭੋਜਨ ਮਹਾਰਾਜ ਜੀ ਫੌਜ ਹੈਗੀ ਕਲਗੀਧਰ ਦੀ ਛਤਰੀ, ਠੀਕ ਹੈ ਨਾ ਜੀ, Akal Purakh ਦੀ ਫੌਜ ਆ, ਕਲਗੀਧਰ ਬਾਦਸ਼ਾਹ ਦੀ ਫੌਜ ਆ।
ਜੀ। ਜੀ। ਜੀ।
ਸੋ ਇਹ ਜਿਹੜਾ ਛਤ੍ਰੀ ਭੋਜਨ ਆ, ਇਹ ਸਾਡਾ ਆਪਦਾ ਨਹੀਂ ਇਕੱਲਿਆਂ ਦਾ ਹੈ, ਸਾਰੇ ਨਿਹੰਗ ਸਿੰਘਾਂ ਦਾ।
ਜੀ।
ਹਾਂਜੀ, ਜੋ ਦੁਨਿਆਵੀ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਵੀ ਅੱਡ ਅੱਡ ਨਾਂ ਰੱਖਾਂਗੇ ਤਾਂ ਹੀ ਪਤਾ ਲੱਗਿਆ ਕਿ ਕਿਹੜਾ ਟਿਕਾਣਾ ਕਿਹਦਾ ਵਾ।
ਜੀ। ਜੀ।
ਅਸੀਂ ਇਸ ਲਈ ਇਸ ਲੋਗੋ ਦੇ ਉੱਤੇ ਜਿਵੇਂ ਵਿਸ਼ਵ ਦੇ ਰਾਜੇ chatribhojan ਇੱਕ ਨਵਾਂ ਲੋਗੋ ਲੈ ਕੇ ਤੁਰੇ ਆ।
ਜੀ। ਜੀ। ਜੀ।
ਹਾਂ, ਜੇ ਕਿਸੇ ਨੇ chatribhojan ਰੱਖਣਾ ਰੱਖੋ ਜੀ ਸਦਕੇ, ਪਰ ਉਹਦੇ ਅੱਗੇ ਪਿੱਛੇ ਆਪਣਾ ਥੋੜਾ ਨਾਂ ਦਾ ਚੇਂਜ ਕਰੀਏ।
ਜੀ। ਜੀ।
ਤੇ ਉਹਦੇ ਨਾਲ ਤਾਂ ਜੋ ਤੇ ਇੱਕ ਇਹੀ ਆ ਵੀ ਹੁਣ ਜਿਵੇਂ ਅਸੀਂ ਦੇਸੀ ਮੁਰਗਾ ਸ਼ੁਰੂ ਕੀਤਾ, ਬੱਕਰਾ ਸ਼ੁਰੂ ਕੀਤਾ, ਹੁਣ ਸਾਰੇ ਬੱਕਰਾ ਦੇਸੀ ਮੁਰਗਾ ਬਣਾ ਰਹੇ ਆ।
ਜੀ।
ਅਸੀਂ ਇਹ ਕਹਿੰਦੇ ਆ ਵੀ ਆਪਾਂ ਨਾ ਅੱਡ ਅੱਡ ਕਰੀਏ, ਆਪਾਂ ਉਹੀ ਨਾ ਵੀ ਇੱਕ ਨੇ ਤੀਰ ਛੱਡਿਆ ਉਹਦੇ ਮਗਰ ਹੀ ਤੁਰੇ ਚੱਲੀਏ।
ਜੀ।
ਆਪਾਂ ਵੱਖਰੀਆਂ ਵੱਖਰੀਆਂ ਚੀਜ਼ਾਂ ਬਣਾਉਣ ਦੀ ਕੋਸ਼ਿਸ਼ ਕਰੀਏ।
ਜੀ।
ਠੀਕ ਆ ਨਾ, ਨਾਮ ਵੀ ਜੇ ਕੁਛ ਚੇਂਜ ਵੱਖਰਾ ਰੱਖ ਸਕਦੇ ਆ, ਨਾਮ ਵੀ ਵੱਖਰਾ ਰੱਖੀਏ ਤੇ ਨਾਲੇ ਖਾਣ ਪੀਣ ਦਾ ਵੀ ਸਮਾਨ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੀਏ।
ਜੀ, ਕਿਉਂਕਿ ਅਸੀਂ ਦੇਖਿਆ ਨਾ ਜਿੰਨੀਆਂ ਕਿ ਵੀਡੀਓਜ਼ ਕਿਸੇ ਹੋਰ ਸ਼ਹਿਰ ਦੀਆਂ ਵਾਇਰਲ ਹੋ ਰਹੀਆਂ ਨੇ, ਸਾਰਿਆਂ ਨੇ chatribhojan ਹੀ ਆਪਣੇ ਪੜਾਅ ਦਾ ਨਾਂ ਰੱਖਿਆ ਹੋਇਆ। ਤੇ ਕਿਤੇ ਨਾ ਕਿਤੇ ਸਾਨੂੰ ਲੱਗ ਰਿਹਾ ਸੀਗਾ, ਕਿਉਂਕਿ ਜਿਵੇਂ ਕੋਈ ਬਾਹਰੋਂ ਬੰਦਾ ਆਉਂਦਾ ਵਾ, ਤੁਸੀਂ ਹੁਣ ludhiana ਦਾ ਜ਼ਿਕਰ ਕਰਦੇ ਹੋ, ਪਰ ਹੁਣ ਤਕਰੀਬਨ ਕਈ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ chatribhojan ਦਾ ਪੜਾਅ ਖੁੱਲ ਚੁੱਕਿਆ ਵਾ, ਫਿਰ ਉੱਥੇ ਬੜੀ ਕਨਫਿਊਜ਼ਨ ਪੈਦਾ ਹੋ ਜਾਂਦੀ ਆ।
ਨਹੀਂ ਦੇਖੋ, ਇਹ ਤਾਂ ਭਾਜੀ ਦੇਖੋ ਜਿੰਨਾ ਨੇ ਆਪਣੇ ਕੋਲੇ ਆਉਣਾ ਨਾ, ਉਹਨਾਂ ਨੇ ਆਪਣੇ ਕੋਲ ਹੀ ਆਉਣਾ।
ਜੀ।
ਬਾਕੀ ਇਹ ਆ ਵੀ ਆਪਣਾ ਇੱਕੋ ਹੀ ਪੜਾਅ ਚੱਲਦਾ, 1.25 ਲੱਖ ਇਹੀ, ਆਪਣਾ ਕੋਈ ਪੜਾਅ ਨਹੀਂ ਚੱਲਦਾ।
ਜੀ।
ਬਾਕੀ ਇਹ ਆ ਵੀ ਅਸੀਂ ਤਾਂ ਪਹਿਲਾਂ ਵੀ ਭਰਾਵਾਂ ਨੂੰ ਕਿਹਾ ਸੀ ਵੀ ਆਪਣਾ ਇੱਕ ਤਾਂ ਵੀ ਦੂਰੀ ਬਣਾ ਕੇ ਰੱਖੀਏ, ਪੜਾਅ ਦੂਰ ਦੂਰ ਖੋਲੀਏ ਤੇ ਨੰਬਰ 2 ਤੇ ਨਾਮ ਚੇਂਜ ਕਰੀਏ।
ਜੀ।
ਫਿਰ ਜਿੱਦਾਂ ਮਹਾਰਾਜ ਨੇ ਮਨਜ਼ੂਰ ਆ, ਆਪਣਾ ਕਰ ਮਹਾਰਾਜ ਦੀ ਕਿਰਪਾ ਨਾਲ ਲੋਗੋ ਰਜਿਸਟਰਡ ਆ, ਆਪਣਾ ਨਾਮ ਵੀ ਰਜਿਸਟਰਡ ਆ, ਆਪਾਂ ਨੂੰ ਉਹਦੀ ਕੋਈ ਚੱਕਰ ਨਹੀਂ ਹੈਗਾ।
ਜੀ ਜੀ।
ਤੇ ਆਪਣੇ ਨਾਲ ਤਾਂ ਭਾਵੇਂ ਹੁਣ ਸਰਹਾਲੇ ਵੀ ਆ ਕੇ ਕੋਈ chatribhojan ਰੱਖ ਕੇ ਬਹਿ ਤੇ ਆਪਾਂ ਨੂੰ ਫਰਕ ਨਹੀਂ ਪੈਂਦਾ।
ਜੀ।
ਮਹਾਰਾਜ ਦੀ ਇੰਨੀ ਕੁ ਕਿਰਪਾ ਵਾ ਕਿ ਸਾਥ ਦੇ ਰਹੇ ਸ਼ਹੀਦ ਤੇ ਬਾਕੀ ਕੋਈ ਚੱਕਰ ਨਹੀਂ ਹੈਗਾ।
ਜੀ।
ਬਾਕੀ ਆਪਣੇ ਇਹ ਕਹਿਣਾ ਵੀ ਸਾਰੇ ਭਰਾ ਕਿਰਤ ਕਰੋ, ਕਿਰਤ ਉਸ ਹਿਸਾਬ ਨਾਲ ਕਰੋ ਵੀ ਦੂਜੇ ਦੀ ਮੰਜੀ ਨਾ ਠੋਕੋ। ਤੁਸੀਂ ਇਹ ਨਾ ਦੇਖੋ ਕਿ ਮੈਂ ਆਪਦੇ ਚਾਰ ਛਿੱਲੜਾਂ ਵਾਸਤੇ ਵੀ ਉਹਦਾ ਕੰਮ ਖਰਾਬ ਕਰਦਾ, ਉਹ ਕੰਮ ਨਾ ਕਰੋ।
ਕਿਉਂਕਿ ਆਪਣੇ ਵਾਲਿਆਂ ਦੀ ਕਈਆਂ ਦੀ ਆਦਤ ਆ ਨਾ ਵੀ ਜਦੋਂ ਕੋਈ ਬੰਦਾ ਆਪਣਾ ਸੰਗੀ ਸਾਥੀ ਕਿਸੇ ਚੰਗੇ ਮੁਕਾਮ ਵੱਲ ਵਧਣਾ ਸ਼ੁਰੂ ਹੁੰਦਾ ਤਾਂ ਤੇ ਆਪਣੇ ਹੀ ਲੱਤਾਂ ਖਿੱਚਦੇ ਆ, ਬਾਹਰਲੇ ਤਾਂ ਚਲੋ ਮੋਢੇ ਨਾਲ ਮੋਢਾ ਜੋੜ ਕੇ।
ਤੇ ਮਹਾਰਾਜ ਜੀ ਆ ਜਿਹੜੇ ਕਹਿੰਦੇ ਆ ਭੇਡਾਂ ਵੇਚਦਾ ਵਾ, ਜਿਹੜੇ ਕਹਿੰਦੇ ਆ ਵੀ ਇਹ ਹਲਾਲ ਵੇਚਦਾ, ਇਹ ਆਪਣੇ ਹੀ ਨੇ, ਇਹ ਕਿਹੜਾ ਬਗਾਨੇ ਨੇ।
ਜੀ, ਕਿਉਂਕਿ ਸਾਨੂੰ ਵੀ ਉੜਦੀਆਂ ਉੜਦੀਆਂ ਖਬਰਾਂ ਤੁਹਾਡੇ ਆਪਣਿਆਂ ਤੋਂ ਹੀ ਮਿਲੀਆਂ ਸੀ।
ਇਹ ਜਿਹੜੇ ਕਸਟਮਰਾਂ ਨੂੰ ਕਹਿੰਦੇ ਨੇ ਬਾਬਾ ਜੀ, ਜਿਹੜੇ ਕਸਟਮਰਾਂ ਨੂੰ ਕਹਿੰਦੇ ਆ ਨਾ ਵੀ ਇਹ ਭੇਡਾਂ ਵੇਚਦਾ, ਇਹ ਹਲਾਲ ਵੇਚਦਾ, ਉਹ ਆਪਣੇ ਹੀ ਨੇ, ਆਪਾਂ ਨੂੰ ਵੀ ਪਤਾ ਵਾ ਕਿਹੜੇ ਕਹਿੰਦੇ ਨੇ।
ਜੀ।
ਪਰ ਆਪਾਂ ਵੀ ਸਮਾਂ ਹੁੰਦਾ, ਸਮਾਂ ਬੋਲਦਾ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਆਪਾਂ ਨੂੰ ਆਪਣਾ ਪਤਾ ਵੀ ਆਪਾਂ ਸੱਚੇ ਆ, ਆਪਾਂ ਝਟਕਾ ਖਿਲਾ ਰਹੇ ਆ।
ਜੀ। ਜੀ।
ਠੀਕ ਆ ਨਾ ਜੀ, ਜੇ ਕਿਸੇ ਦਾ ਵਹਿਮ ਆਪਾਂ ਕੱਢ ਦਾਂਗੇ, ਬਾਕੀ ਕੋਈ ਚੱਕਰ ਨਹੀਂ ਹੈਗਾ ਮਹਾਰਾਜ।
ਜੀ।
ਹਾਂਜੀ।
ਚਲੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।